ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਹਾਂ 'ਚ ਖਲਾਰ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਨੀਹਾਂ 'ਚ ਖਲਾਰ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਵੱਡੇ ਸਾਹਿਬਜ਼ਾਦੇ ਗੁਰਾਂ ਜੰਗ ਵੱਲ ਤੋਰ ਤੇ, ਛੋਟੇ ਦਿੱਤੇ ਨੀਹਾਂ ਵੱਲ ਤੋਰ। ਮੈਂ ਵਾਰੇ ਜਾਵਾਂ, ਛੋਟੇ ਦਿੱਤੇ ਨੀਹਾਂ ਵੱਲ ਤੋਰ। ਵੱਡੇ ਸਾਹਿਬਜ਼ਾਦੇ ਗੁਰਾਂ ਜੰਗ ਵੱਲ ਤੋਰ ਤੇ, ਛੋਟੇ ਦਿੱਤੇ ਨੀਹਾਂ ਵੱਲ ਤੋਰ। ਮੈਂ ਵਾਰੇ ਜਾਵਾਂ, ਛੋਟੇ ਦਿੱਤੇ ਨੀਹਾਂ ਵੱਲ ਤੋਰ। ਠੰਡੇ ਬੁਰਜ ਵਿੱਚ ਬੈਠੇ ਮਾਤਾ ਗੁਜਰੀ, ਬੱਚਿਆਂ ਨੂੰ ਮੁਖੋਂ ਰਹੇ ਬੋਲ। ਮੈਂ ਵਾਰੇ ਜਾਵਾਂ, ਬੱਚਿਆਂ ਨੂੰ ਮੁਖੋਂ ਰਹੇ ਬੋਲ। ਠੰਡੇ ਬੁਰਜ ਵਿੱਚ ਬੈਠੇ ਮਾਤਾ ਗੁਜਰੀ, ਬੱਚਿਆਂ ਨੂੰ ਮੁਖੋਂ ਰਹੇ ਬੋਲ। ਮੈਂ ਵਾਰੇ ਜਾਵਾਂ, ਬੱਚਿਆਂ ਨੂੰ ਮੁਖੋਂ ਰਹੇ ਬੋਲ। ਨੀਹਾਂ 'ਚ ਖਲਾਰ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਨੀਹਾਂ 'ਚ ਖਲਾਰ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਆਓ ਮੇਰੇ ਲਾਲ ਜੀ, ਸਜਾ ਲਵੋ ਕਲਗੀਆਂ, ਜਾਣਾ ਅੱਜ ਦਾਦਾ ਜੀ ਦੇ ਕੋਲ। ਮੈਂ ਵਾਰੇ ਜਾਵਾਂ, ਜਾਣਾ ਅੱਜ ਦਾਦਾ ਜੀ ਦੇ ਕੋਲ। ਆਓ ਮੇਰੇ ਲਾਲ ਜੀ, ਸਜਾ ਲਵੋ ਕਲਗੀਆਂ, ਜਾਣਾ ਅੱਜ ਦਾਦਾ ਜੀ ਦੇ ਕੋਲ। ਮੈਂ ਵਾਰੇ ਜਾਵਾਂ, ਜਾਣਾ ਅੱਜ ਦਾਦਾ ਜੀ ਦੇ ਕੋਲ।
ਦਾਦੇ ਵਾਲੀ ਰੀਤ ਇਹਨਾਂ ਪੋਤਰਿਆਂ ਤੇ ਆ ਗਈ, ਟਾਹਣੀ ਨਾਲੋਂ ਫੁੱਲ ਦਿੱਤੇ ਤੋੜ। ਮੈਂ ਵਾਰੇ ਜਾਵਾਂ, ਟਾਹਣੀ ਨਾਲੋਂ ਫੁੱਲ ਦਿੱਤੇ ਤੋੜ। ਦਾਦੇ ਵਾਲੀ ਰੀਤ ਇਹਨਾਂ ਪੋਤਰਿਆਂ ਤੇ ਆ ਗਈ, ਟਾਹਣੀ ਨਾਲੋਂ ਫੁੱਲ ਦਿੱਤੇ ਤੋੜ। ਮੈਂ ਵਾਰੇ ਜਾਵਾਂ, ਟਾਹਣੀ ਨਾਲੋਂ ਫੁੱਲ ਦਿੱਤੇ ਤੋੜ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ ਵਿੱਚ ਖੜੀਆਂ, ਮੁਖੋਂ ਰਹੀਆਂ ਵਾਹਿਗੁਰੂ ਬੋਲ। ਮੈਂ ਵਾਰੇ ਜਾਵਾਂ, ਮੁਖੋਂ ਰਹੀਆਂ ਵਾਹਿਗੁਰੂ ਬੋਲ। ਨਿੱਕੀਆਂ ਮਾਸੂਮ ਜਿੰਦਾਂ ਨੀਹਾਂ ਵਿੱਚ ਖੜੀਆਂ, ਮੁਖੋਂ ਰਹੀਆਂ ਵਾਹਿਗੁਰੂ ਬੋਲ। ਮੈਂ ਵਾਰੇ ਜਾਵਾਂ, ਮੁਖੋਂ ਰਹੀਆਂ ਵਾਹਿਗੁਰੂ ਬੋਲ। ਸਾਰਾ ਪਰਿਵਾਰ ਗੁਰਾਂ ਕੌਮ ਉਤੋਂ ਵਾਰਿਆ, ਰੱਖਿਆ ਨਾ ਕੁਝ ਵੀ ਹੈ ਕੋਲ। ਮੈਂ ਵਾਰੇ ਜਾਵਾਂ, ਰੱਖਿਆ ਨਾ ਕੁਝ ਵੀ ਹੈ ਕੋਲ। ਸਾਰਾ ਪਰਿਵਾਰ ਗੁਰਾਂ ਕੌਮ ਉਤੋਂ ਵਾਰਿਆ, ਰੱਖਿਆ ਨਾ ਕੁਝ ਵੀ ਹੈ ਕੋਲ। ਮੈਂ ਵਾਰੇ ਜਾਵਾਂ, ਰੱਖਿਆ ਨਾ ਕੁਝ ਵੀ ਹੈ ਕੋਲ। ਨੀਹਾਂ 'ਚ ਖਲਾਰ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਨੀਹਾਂ 'ਚ ਖਲਾਰ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਮੈਂ ਵਾਰੇ ਜਾਵਾਂ, ਕੰਧ ਆ ਗਈ ਗੋਡਿਆਂ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।